ਹੈਲੋ ਭਾਈ, ਸਤਿ ਸ੍ਰੀ ਅਕਾਲ।
ਹਾਂ ਬਾਬਾ, ਸਤਿ ਸ੍ਰੀ ਅਕਾਲ। ਕੌਣ ਬੋਲਦਾ?
ਕਰਮ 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 ਸਿੰਘ ਬੋਲਦਾ ਵਾਂ।
ਅੱਛਾ, ਕਰਮ ਸੋ ਉਹਨਾਂ ਦਾ ਬਾਬਾ ਬਾਹਰਲਿਆਂ ਦਾ?
ਹਾਂ ਹਾਂ, ਬਾਹਰ ਲਿਆਂਦਾ ਉਹਨਾਂ ਦਾ, ਚੱਕ ਵਾਲਿਆਂ ਦਾ।
ਅੱਛਾ ਬਾਬਾ, ਕਿਵੇਂ ਲਾਇਆ ਫੋਨ ਬਾਬਾ?
ਹੁਣ ਪ੍ਰੀਤੋ ਬੋਲਦੀ ਆ?
ਹਾਂ ਬਾਬਾ, ਮੈਂ ਪ੍ਰੀਤੋ ਹੀ ਹੈਗੀ।
ਤੇ ਭਾਈ ਫਿਰ ਮੈਂ ਸੁਣਿਆ ਤੇ ਸਹੀ ਸੁਣਿਆ?
ਕੀ ਬਾਬਾ, ਕੀ ਸੁਣਿਆ? ਬਹੁਤ ਕੁਛ ਕਹਿੰਦੇ ਪਿੰਡ ਵਾਲੇ ਤਾਂ, ਮੈਂ ਹੁਣ ਕੀ ਸੁਣਿਆ ਕੀ ਪਤਾ ਕੀ ਸੁਣਿਆ ਤੁਸੀਂ।
ਭਾਈ ਹੁਣ ਮੈਂ ਤੈਨੂੰ ਕਹਿੰਦੇ ਨੂੰ ਵੀ ਮੈਨੂੰ ਸ਼ਰਮ ਆਉਂਦੀ ਹੈ, ਤੂੰ ਆਖੇਂਗੀ ਕਿ ਹੁਣ ਚਿੱਟੀ ਦਾੜੀ ਤੇ ਸਿਰ 'ਚ ਧੌਲਾ ਝਾਟਾ ਆਉਣ ਕਿਹੋ ਜਿਹੀਆਂ ਗੱਲਾਂ ਕਰਦਾ। ਪਰ ਉਹ
ਚਿੱਟੀ ਚੁੱਟੀ ਤਾਂ ਬਾਬਾ, ਚਿੱਟੀ ਦਾੜੀ ਤਾਂ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਆ ਜਾਂਦੀ ਹੈ, ਤੂੰ ਤਾਂ ਮੈਂ ਤਾਂ ਤੈਨੂੰ ਦੇਖਿਆ ਵੀ ਗੱਭਰੂ ਪਿਆ ਹੈਗਾ।
ਨਹੀਂ ਭਾਈ, ਤੈਨੂੰ ਮੈਂ ਗੱਲ ਦੱਸਾਂ, ਇਹ ਹੈ ਕਿ ਉਹ ਕਹਿੰਦੇ ਹੁੰਦੇ ਆ ਨਾ ਕਿ ਇੱਕ ਕਹਾਵਤ ਹੈ ਕਿ ਜੋ ਇਸ਼ਕ ਹੁੰਦਾ ਨਾ ਤੇ ਨਾ ਤਾਂ ਇਹ ਉਹ ਦੇਖਦਾ ਬੁਢਾਪਾ ਦੇਖਦਾ ਤੇ ਨਾ ਕੋਈ ਛੋਟਾ ਦੇਖਦਾ ਤੇ ਨਾ ਦੇਖਦਾ ਵੱਡਾ। ਮੇਰੀ ਤੂੰ ਸੁਣ ਲਾ
ਬਾਬਾ ਹੁਣ ਇਸ ਉਮਰ 'ਚ ਕਿਹਦੇ ਨਾਲ ਇਸ਼ਕ ਹੋ ਗਿਆ ਤੁਹਾਨੂੰ?
ਭਾਈ, ਮੇਰੀ ਗੱਲ ਨੂੰ ਪੂਰਾ ਸੁਣ ਲਾ, ਇਸ਼ਕ ਵਾਲੀ ਗੱਲ ਕੋਈ ਨਹੀਂ। ਤੇ ਤੁਹਾਡੀ ਅੰਬੋ ਨੂੰ ਗੁਜਰੇ ਨੂੰ ਤਾਂ ਹੋ ਗਏ ਦਸ ਸਾਲ।
ਅੱਛਾ ਹਾਂ, ਬੇਬੇ ਦਾ ਤਾਂ ਸੁਣਿਆ ਸੀਗਾ, ਵਾਹਵਾ ਟਾਈਮ ਹੋ ਗਿਆ ਵੀ ਹੈ ਨੀ ਇਹਨਾਂ ਦੇ ਕੋਈ ਮਾਤਾ ਹੈ ਨੀ।
ਦਸ ਤੇ ਦਸ ਸਾਲ ਹੋ ਗਏ, ਤੇ ਦਸ ਸਾਲਾਂ ਦੇ ਵਿੱਚ ਭਾਈ ਹੁਣ ਗੱਲ ਸੁਣ ਵੀ ਮੁੰਡਾ ਵਿਆਹ ਤਾ, ਕੁੜੀ ਤਾਂ ਪਹਿਲਾਂ ਵਿਆਹੀ ਤੀ ਸੀ, ਕੁੜੀ ਮੈਂ ਪਹਿਲਾਂ ਵਿਆਹ ਤੀ, ਚਲੋ ਆਪਦਾ ਫਰਜ਼ ਨਿਭਾਤਾ, ਤੇ ਮੁੰਡਾ ਵਿਆਹ ਤਾ, ਤੇ ਹੁਣ ਮੁੰਡਾ ਬਹੂ ਰਾਤ ਨੂੰ ਆਪਦਾ ਮਾੜਾ ਚੰਗਾ ਕੰਮ ਜਿਹੜਾ ਹੈਗਾ ਇਹ ਕਰਦੇ।
ਹਾਂ ਬਾਬਾ।
ਤੇ
ਮਾੜਾ ਤਾਂ ਕਿਹੜਾ ਬਾਬਾ, ਵਿਆਹ ਤਾਂ ਹੁਣ ਚੰਗਾ ਹੀ ਕਰਦੇ ਹੈਗੇ, ਤੈਨੂੰ ਪੋਤੇ ਪੋਤੀਆਂ ਦੇਣਗੇ ਹੁਣ।
ਨਹੀਂ ਭਾਈ, ਮੈਂ ਗੱਲ ਕਰਦਾ ਉਹ ਵੀ ਉਹ ਜੋ ਵੀ ਮਾੜਾ ਚੰਗਾ ਕੰਮ ਕਰਦੇ ਆ, ਤੇ ਮੇਰਾ ਹੁਣ ਭਾਈ ਅੱਧੀ ਰਾਤ ਨੂੰ ਕਰ ਜਾਂਦਾ ਜੀ।
ਤੇ ਬਾਬਾ ਫਿਰ ਤੂੰ ਮੈਥੋਂ ਕੀ ਚਾਹੁੰਦਾ ਹੈਗਾ, ਮੈਂ ਹੁਣ ਕੀ ਕਰਾਂ ਲੈ?
ਭਾਈ ਮੈਨੂੰ ਮੈਂ ਕੋਈ
ਤੂੰ ਉਦੋਂ ਜਦੋਂ ਬੇਬੇ ਗੁਜ਼ਰੀ ਸੀ ਵਿਆਹ ਕਰਾ ਲੈਂਦਾ। ਬਾਬ ਬਾਬਾ ਤੂੰ ਕੀ ਗੱਲ ਕਰਦਾ ਗਾ?
ਭਾਈ ਮੇਰੀ ਗੱਲ ਸੁਣ ਵੀ ਵਿਆਹ ਵਾਲੀ ਗੱਲ ਨਹੀਂ ਗੀ, ਤੇ ਹੁਣ ਜੀ ਅੱਜ ਕਰੀ ਜਾਂਦਾ ਵਿਆਹ, ਮੈਂ ਦਸ ਸਾਲ ਪਹਿਲਾਂ ਕਿਵੇਂ ਕਰਾ, ਉਹ ਤਾਂ ਚਲੋ ਮੈਂ ਜ਼ਿੰਮੇਵਾਰੀਆਂ 'ਚ ਤੁਰਿਆ ਫਿਰਿਆ ਵੀ ਚਲੋ ਕੋਈ ਗੱਲ ਨਹੀਂ, ਚਲੋ ਜਵਾਕ ਪਲ ਜਾਣਗੇ ਪਲ ਜਾਣਗੇ, ਕਿੱਧਰ ਬੁੱਢੇ ਬਾਰੇ ਵਿਆਹ। ਹੁਣ ਭਾਈ ਮੇਰਾ ਕਰਦਾ ਹੈਗਾ ਜੀ, ਤੇ ਮੈਨੂੰ ਨਾ ਤੂੰ ਕੋਈ ਵਧੀਆ ਜੀ ਕੋਈ ਤੇਰੇ ਕੋਲ ਹੈਗਾ ਸਿਸਟਮ ਕੋਈ ਜੁਗਾੜ ਜੁਗੂੜ ਮੈਨੂੰ ਭਾਲ ਕੇ ਦੇ ਦੇ।
ਮੈਂ ਕਿੱਥੋਂ ਭਾਲ ਕੇ ਦੇਣਾ ਬਾਬਾ, ਹੁਣ ਇੰਨੇ ਬੁੱਢੇ ਨਾਲ ਕੌਣ ਤਿਆਰ ਹੁੰਦੀ ਹੈਗੀ, ਫਿਰ ਪੈਸਾ ਪੂਰਾ ਭਾਲਦੀਆਂ ਹੈਗੀਆਂ।
ਨਹੀਂ ਤੂੰ
ਬਾਬਾ ਮੈਂ ਹੁਣ ਤੈਨੂੰ ਕਿਹਨੇ ਆਖਤਾ ਵੀ ਮੈਂ ਇਹ ਜਿਹਾ ਕੰਮ ਕਰਦੀ ਹਾਂ? ਪਹਿਲੀ ਗੱਲ ਇਹ ਜਿਹਾ ਹੁੰਦਾ ਹੀ ਨੀ ਗਾ, ਬਾਹਰੋਂ ਸ਼ਹਿਰ ਸ਼ੁਹਰ ਚ ਦੇਖ ਲਾ ਤੂੰ।
ਨਹੀਂ ਸ਼ਹਿਰ ਸ਼ੁਰ 'ਚ ਨਹੀਂ ਭਾਈ, ਮੈਨੂੰ ਪਤਾ ਤੂੰ ਸ਼ਹਿਰ ਸ਼ੁਰ 'ਚੋਂ ਵੀ ਭਾਲ ਕੇ ਲਿਆ ਦੇਂਗੀ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਪੈਸਿਆਂ ਪੂਸਿਆਂ ਦੀ ਚਿੰਤਾ ਨਾ ਕਰ, ਤੂੰ ਅੱਗੇ ਭਲੇ ਜਿੰਨੇ ਮਰਜ਼ੀ ਦੇ ਦੀ, ਤੂੰ ਮੈਨੂੰ ਦੱਸ ਦੇ ਵੀ ਭਾਈ ਮੈਥੋਂ ਕਿੰਨੇ ਲਏਂਗੀ। ਸੱਤਵੇਂ ਅੱਠਵੇਂ ਦਿਨ ਆਪਾਂ ਬਣਾ ਲਿਆ ਕਰਾਂਗੇ ਪ੍ਰੋਗਰਾਮ। ਮੈਨੂੰ ਕੋਈ ਵਧੀਆ ਜੀ ਕੋਈ ਪੱਕੀ ਜੀ ਕੋਈ ਪਰਮਾਨੈਂਟ ਕੋਈ ਹੋਵੇ ਜਿਹਦੀ ਵਧੀਆ ਭੀੜੀ ਭਾੜੀ ਜਿਹੀ ਹੋਵੇ, ਮੈਨੂੰ ਇਹੋ ਜਿਹੀ ਭਾਲ ਕੇ ਦੇ ਭਾਈ ਤੂੰ ਮੈਨੂੰ।
ਬਾਬਾ ਉਹਦਾ ਹੁਣ ਤੈਨੂੰ ਲਏ ਤੋਂ ਪਤਾ ਲੱਗੂ ਭੀੜੀ ਆ ਖੁੱਲੀ ਆ, ਮੈਨੂੰ ਤਾਂ ਕੀ ਪਤਾ ਬੁੜੀ ਦਾ ਹੁਣ ਨਾ।
ਹੂੰ, ਹੁਣ ਵੀ ਹਾਂ ਇਹ ਵੀ ਭਾਈ ਸਹੀ ਗੱਲ ਆ, ਹੁਣ ਤੁਸੀਂ ਕਿਹੜਾ ਅੰਦਰ ਵੜ ਕੇ ਦੇਖਿਆ ਹੈ ਨਾ ਵੀ ਕਿਹਦੀ ਭੀੜੀ ਕਿਹਦੀ ਖੁੱਲ੍ਹੀ। ਤੇ ਫਿਰ ਦੱਸੋ ਮੈਨੂੰ ਰੇਟ ਰੂਟ ਦੱਸੋ ਭਾਈ, ਫਿਰ ਮੈਂ ਕੋਈ ਕਰਾਂ ਇੰਤਜ਼ਾਮ ਕਿਸੇ ਪਾਸਿਓਂ ਮੁੰਡਿਆਂ ਤੋਂ।
ਕੁੜੀਆਂ ਤਾਂ ਬਾਈ ਬਾਬਾ ਹੁਣ ਵੀਹ ਬਾਈ ਸਾਲਾਂ ਦੀਆਂ ਮਿਲ ਜਾਂਦੀਆਂ, ਪੱਚੀ ਦੀਆਂ ਵੀ, ਛੱਬੀ ਦੀਆਂ ਵੀ। ਮੈਨੂੰ ਉਮਰ ਦੱਸ ਕੁੜੀ ਚਾਹੀਦੀ ਤੈਨੂੰ। ਮੈਂ ਗੱਲ ਨਾ ਕਰੀ ਪਿੰਡ 'ਚ ਕਿਤੇ, ਬਾਹਰ ਗੱਲ ਕਰੀ ਫੇਰ ਬਾਬਾ ਤੇਰੀ ਮੇਰੀ ਵਿਗੜ ਜੂਗੀ ਫੇਰ ਨਹੀਂ।
ਉਮਰ ਦਾ ਨਹੀਂ ਭਾਈ, ਤੂੰ ਮੈਥੋਂ ਸਹੁੰ ਪਵਾ ਲੈ।
ਫੇਰ ਤੂੰ ਜਿਵੇਂ ਹੈਗਾ ਤੂੰ ਉਵੇਂ ਰਹਿ ਜਾਏਗਾ ਫਿਰ।
ਫਿਰ ਤਾਂ ਫਿਰ ਵੀ ਆਪਣਾ ਹੱਥ ਜਗਨਨਾਥ, ਫਿਰ ਤਾਂ ਉਹ ਗੱਲ ਹੀ ਹੋ ਜੂਗੀ ਭਾਈ, ਫਿਰ ਹੱਥ ਨਾਲ ਤਾਂ ਕਰੀ ਜਾ ਰਹੇ ਆ, ਫਿਰ ਹੋਰ ਤਾਂ ਕੋਈ ਇਲਾਜ ਨਹੀਂ। ਫਿਰ ਐਂ ਕਰ ਭਾਈ, ਮੈਨੂੰ ਤੂੰ ਨਾ ਬਾਹਲੀ ਛੋਟੀ ਵੀ ਕਰਦੇ ਹੁਣ ਭੈੜੇ ਲੱਗਦੇ ਆ ਹਨਾ, ਵੀ ਹੁਣ ਇਕਾਹਠ ਸਾਲ ਦੀ ਉਮਰ ਤਾਂ ਹੋ ਗਈ ਮੇਰੀ।
ਬਾਬਾ ਲੱਗਦਾ ਨਹੀਂ ਪਰ ਤੈਨੂੰ ਇੰਨਾ ਤਾਂ।
ਨਹੀਂ ਭਾਈ, ਮੈਂ ਇਕਾਹਠ ਦਾ ਹੈਗਾ, ਜਦੋਂ ਮੈਂ ਪੈਂਤੀ ਦਾ ਮੁੰਡਾ ਹੋ ਗਿਆ ਮੇਰਾ ਭਾਈ, ਤੈਨੂੰ ਪਤਾ ਨਹੀਂ ਪੈਂਤੀ ਦਾ ਤਾਂ ਮੁੰਡਾ। ਹੂੰ ਹਾਂ, ਤੇ ਹੁਣ ਮੈਂ ਤੈਨੂੰ ਗੱਲ ਦੱਸਾਂ ਵੀ ਮੈਨੂੰ ਨਾ ਤੂੰ ਪੈਂਤੀ ਚਾਲੀ ਸਾਲ ਦੀ ਭਾਲ ਭਾਈ ਕੋਈ।
ਅੱਛਾ।
ਹੁਣ ਬਾਹਲੀ ਛੋਟੀ ਨਾਲ ਵੀ ਕਰਦੇ ਹੁਣ ਆਪਦੇ ਸ਼ਰਮ ਪੈਂਦੀ ਆ, ਹੁਣ ਧੌਲਾ ਝਾਟਾ ਸਿਰ 'ਚ ਫਿਰ ਭੈੜਾ ਲੱਗਦਾ ਬੰਦਾ।
ਪੈਂਤੀ ਚਾਲੀ ਦੀਆਂ ਤਾਂ ਮਿਲ ਜਾਣਗੀਆਂ ਬਾਬਾ, ਪਰ ਫਿਰ ਹੁਣ ਤੂੰ ਭੀੜੀ ਭਾਲਦਾ, ਭੀੜੀ ਭਾਲਦਾ ਬਾਬਾ।
ਹੂੰ ਭੀੜੀ ਦਾ ਭਾਈ ਹੁਣ ਭਾਈ ਬਥੇਰਾ ਮੋਟਾ ਮੇਰਾ, ਆਪੀ ਭੀੜੀ ਲੱਗੀ ਜਾਊਗੀ ਮੈਨੂੰ ਤਾਂ।
ਹੂੰ।
ਹੂੰ ਪੁਰਾਣੀਆਂ ਖੁਰਾਕਾਂ ਕਾਹਦੇ ਵਾਸਤੇ ਖਾਧੀਆਂ।
ਅੱਛਾ। ਅੱਛਾ, ਐਂ ਕੀ ਕਰਦੇ ਬਾਬਾ ਤੁਹਾਡਾ? ਕੀ ਖਾਂਦੇ ਹੋ, ਕੀ ਖੁਰਾਕ ਖਾਂਦੇ ਹੋ?
ਮੈਂ ਭਾਈ ਖਾਂਦਾ ਸ਼ਿਲਾਜੀਤ, ਅਸ਼ਵਗੰਧਾ, ਸਤਾਵਰ, ਜੜੀ ਬੂਟੀਆਂ ਸਾਰੀਆਂ ਖਾਂਦਾ ਭਾਈ ਮੈਂ।
ਕਿੱਥੋਂ ਮਿਲ ਜਾਂਦੇ ਬਾਬਾ ਜਾਂ ਕੋਈ ਕਿੱਥੋਂ ਲਿਆਉਂਦੇ ਤੁਸੀਂ?
ਇਹ ਬਸ ਇੱਥੋਂ ਹੀ ਪੰਸਾਰੀ ਤੋਂ ਸੰਗਰੂਰ ਜਾ ਕੇ ਫੜ ਲਈਦੀ ਆ, ਪੰਸਾਰੀ ਵਾਲੀ ਦੁਕਾਨ ਤੋਂ ਰਗੜ ਲਈਦਾ। ਨਹੁੰ ਰਗੜ ਕੇ ਦੇ ਦਿੰਦੀ, ਨਹੁੰ ਸੋਚਦੀ ਰਹਿੰਦੀ ਬਾਬੇ ਨੇ ਹੁਣ ਇਹਨੇ ਕੀ ਖਾ ਕੇ ਲੈਣਾ, ਐ ਨਹੀਂ ਪਤਾ ਹੁਣ ਬਾਬਾ ਤਾਂ ਕੋਈ ਹੁਣ ਇੱਧਰ ਮਾਰ ਮਾਰਨ ਨੂੰ ਫਿਰਦਾ ਹੈਗਾ, ਹੁਣ ਮੈਂ ਕੀ ਕਰਾਂ ਹੁਣ।
ਅੱਛਾ।
ਹੂੰ ਹੁਣ ਦੱਸੋ ਭਾਈ ਤੁਸੀਂ ਕਿੰਨਾ ਮੈਨੂੰ ਮੈਥੋਂ ਲਓਗੇ? ਆਪਣਾ ਤਾਂ ਫਿਰ ਪੱਕਾ ਹੀ ਪਰਮਾਨੈਂਟ ਹੀ ਹੈਗਾ। ਤੇ ਸਰਵਿਸ ਕੀ ਕੀ ਦੇ ਦੇਣਗੀਆਂ ਮੈਨੂੰ ਇਹ ਵੀ ਦੱਸ ਦਿਓ ਮਾੜਾ ਜਿਹਾ।
ਬਾਬਾ ਹੁਣ ਜਿੰਨਾ ਮਿੱਠਾ ਪਾਵਾਂਗੇ ਤੇ ਓਨਾ ਹੀ ਮਿੱਠਾ ਲੱਗੂਗਾ ਆਪਾਂ ਨੂੰ। ਤੇ ਐਂ ਕਰਦੀ ਹੈਗੀ, ਪੈਸੇ ਤਿਆਰ ਕਰ ਲਾ ਤੇ ਮੈਂ ਫੋਨ ਕਰ ਲੈਂਦੀ ਹੈਗੀ।
ਤੇ ਹੂੰ
ਹੈਗੀ ਇੱਕ ਜਨਾਨੀ, ਉਹ ਹੈਗੀ ਆ ਬੱਤੀ ਤੇਤੀ ਕੁ ਸਾਲਾਂ ਦੀ ਹੈਗੀ ਆ, ਕੁੜੀ ਆ ਹਜੇ ਕੁਮਾਰਿਆਂ ਵਰਗੀ ਪਈ ਹੈਗੀ, ਵਿਆਹ ਉਹਨੇ ਕਰਾਇਆ ਨੀ ਤੇ ਕੰਮ ਦਾ ਖਰਚਾ ਕੱਢਣ ਵਾਸਤੇ ਘਰੋਂ ਗਰੀਬ ਹੈਗੀ ਤੇ ਕਰਦੀ ਹੈ ਤੇ ਦਿਨੇ ਰਾਤ ਜਿਵੇਂ ਵੀ ਤੂੰ ਕਹੇ ਆਪਦਾ ਥਾਂ ਪਾਲ ਲਈ ਤੇ ਆ ਜੂਗੀ।
ਅੱਛਾ। ਨਹੀਂ ਜੇ ਥਾਂ ਅਗਲੇ ਦੀ ਹੋਵੇ ਭਾਈ, ਜੇ ਥਾਂ ਅਗਲੇ ਦੀ ਥਾਂ ਅਗਲੇ ਦੀ ਹੋਵੇ ਤਾਂ ਫਿਰ ਦੱਸੋ ਮੈਨੂੰ ਉਹਦਾ ਕੀ ਹੋਊਗਾ ਹਿਸਾਬ ਕਿਤਾਬ, ਮੈਨੂੰ ਮਾੜਾ ਰੇਟ ਦੱਸ ਦਿਓ ਨਾ, ਫਿਰ ਮੈਂ ਬਾਜ਼ਾਰ ਜਾਂਦਾ ਹੁਣ ਉੱਥੇ ਆੜ੍ਹਤੀ ਤੋਂ ਫੜ ਕੇ ਤਾਂ ਲਿਆਉਂਗਾ, ਮੇਰੇ ਕੋਲ ਕਿਹੜਾ ਇੱਥੇ ਫੋਨ ਪੇ ਚੱਲਦਾ ਭਾਈ।
ਤੇ ਪਰ ਬਾਬਾ ਐਂ ਹੈ ਬਾਬਾ ਵੀ ਲੈ ਲੈਣਗੇ ਥਾਂ ਵਾਲੇ, ਹਜ਼ਾਰ ਪੰਦਰਾਂ ਸੌ ਤਾਂ ਲੈਂਦੀ ਹੈਗੇ ਸ਼ਹਿਰਾਂ 'ਚ।
ਹਜ਼ਾਰ ਹਜ਼ਾਰ ਪੰਦਰਾਂ ਸੌ ਮੰਨ ਲਓ ਥਾਂ ਹੈ।
ਐਂ ਕਰਿਓ ਨਾ ਤੁਸੀਂ ਮੇਰੇ ਕੋਲੇ ਆ ਜਾਓ, ਮੈਨੂੰ ਦੇ ਦਿਓ ਹਜ਼ਾਰ ਪੰਦਰਾਂ ਸੌ, ਮੈਂ ਤਾਂ ਹੁਣ ਰੋਕ ਟੋਕ ਹੈ ਨੀ ਗੀ, ਮੈਂ ਤਾਂ ਹੁਣ ਬਦਨਾਮ ਹੋਈ ਹੋਈ ਹਾਂ ਪਿੰਡ 'ਚ ਤੇ
ਹਾਂ ਹਾਂ
ਮੇਰੇ ਕੋਲੇ ਆ ਜਾਇਓ, ਪਰ ਆਪ ਸੰਭਲ ਕੇ ਆਇਓ।
ਤੇ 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 ਕਿੰਨਾ ਲਊਗੀ ਕੁੜੀ ਭਾਈ, ਕਿੰਨਾ ਲਊਗੀ?
ਕੁੜੀ ਤੇਰੇ ਕੋਲ ਦੋ ਤਿੰਨ ਘੰਟਿਆਂ ਦਾ ਲੈ ਲੂਗੀ ਪੰਦਰਾਂ ਪੰਦਰਾਂ ਸੌ, ਦੋ ਹਜ਼ਾਰ ਰੁਪਈਆ ਕੋਈ। ਹਾਂ, ਮੈਨੂੰ ਕਿੰਨਾ ਲਏਗਾ ਬਾਬਾ ਤੂੰ ਵਿੱਚੋਂ?
ਅੱਛਾ ਅੱਛਾ। ਤੂੰ ਲੈ ਲਈ ਭਾਈ ਜਿੰਨਾ ਵੀ ਤੂੰ ਦੱਸ ਦੇ ਮੈਨੂੰ ਜੋ ਲੈਣਾ ਹੈਗਾ, ਤੈਨੂੰ ਦੇ ਦੂੰਗਾ ਉੱਤੇ।
ਚਲੋ ਆਪਾਂ ਤਾਂ ਫਿਰ ਬਾਅਦ ਚ ਹਿਸਾਬ ਕਿਤਾਬ ਕਰ ਲਾਂਗੇ, ਆਪਾਂ ਤਾਂ ਪਿੰਡ 'ਚ ਹੀ ਰਹਿਣਾ ਗਾ।
ਹਾਂ ਨਹੀਂ ਭਾਈ, ਜੇ ਜੇ ਤੂੰ ਕਰ ਲਏ ਆਪ।
ਕਿਵੇਂ ਬਾਬਾ?
ਜੇ ਤੂੰ ਆਪ ਕਰ ਲਏ ਭਾਈ, ਫਿਰ ਆਪਣੇ ਤੇ ਚਲੋ ਗੱਲ ਖੁੱਲੀ ਵੀ ਹੈ, ਆਪਾਂ ਕਿੱਦਾਂ ਦੂਜੀ ਨਾਲ ਮੱਥਾ ਮਾਰੂੰਗਾ ਮੈਂ।
ਬਾਬਾ ਤੈਨੂੰ ਤਾਂ ਪਤਾ ਹੀ ਹੈਗਾ ਵੀ ਮੈਂ ਹੁਣ ਢਿੱਲੀ ਰਹਿੰਦੀ ਹੈਗੀ ਤੇ ਮੈਂ ਤਾਂ ਨਹੀਂ ਬਾਬਾ ਇਹੋ ਜਿਹਾ ਕੰਮ।
ਅੱਛਾ।
ਮੈਂ ਤਾਂ ਹੁਣ ਮੇਰੇ ਤੇ ਇੱਕੋ ਹੀ ਹੈ ਪਰਮਾਨੈਂਟ ਉਹ।
ਹੂੰ। ਅੱਛਾ
ਜੋਗਿੰਦਰ, ਜੋਗਿੰਦਰ ਨਾਲ ਹੀ ਕਰਦੀ ਹਾਂ ਮੈਂ ਤਾਂ ਵੈਸੇ, ਉਹ ਵੀ ਮੈਨੂੰ ਤਾਂ ਮਾਰ ਦੂਗਾ ਜੇ ਉਹਨੇ ਸੁਣ ਲਿਆ ਤੇ ਜਾਂ।
ਅੱਛਾ ਅੱਛਾ।
ਪੈਸੇ ਤਾਂ ਮੈਨੂੰ ਵੀ ਬਥੇਰੇ ਚੰਗੇ ਲੱਗਦੇ ਆ, ਪਰ ਉਹ ਬਾਹਰ ਨਹੀਂ ਜਾਣ ਦਿੰਦਾ ਮੈਨੂੰ।
ਹਾਂ। ਅੱਛਾ ਅੱਛਾ।
ਉਹੀ ਹੈ ਮੇਰਾ ਤਾਂ ਇੱਕੋ ਹੀ। ਗਾਂਹ ਨਾ ਗੱਲ ਕਰੀਂ ਬਾਬਾ ਤੂੰ, ਹੁਣ ਤੈਨੂੰ ਮੈਂ ਦੱਸਤਾ ਵੀ ਚੱਲ ਆਪਣੀ ਤੂੰ ਵੀ ਗੱਲ ਖੋਲ ਲਈ, ਆਪਦੇ ਦਿਲ ਦੀ ਗੱਲ ਦੱਸੀ ਹੈ ਵੀ ਮੈਂ ਤਾਂ ਕਰਕੇ ਮੇਰਾ ਤਾਂ ਮੁਸ਼ਕਿਲ ਹੈ ਬਾਬਾ, ਪਰ ਮੈਂ ਉਹਨੂੰ ਕਹਿ ਦਿੰਦੀ ਹਾਂ, ਉਹ ਆ ਜਾਊਗੀ।
ਹਾਂ। ਹੂੰ। ਚੱਲ ਉਹਨੂੰ ਨਾ ਭਾਈ, ਉਹਨੂੰ ਕਹਿ ਦੀ ਵੀ ਪੂਰਾ ਜਾਂ ਤਾਂ ਦਿਨ ਰਵੇ ਤਾਂ ਤੜਕੇ ਨੌ ਤੋਂ ਲੈ ਕੇ ਆਥਣੇ ਪੰਜ ਛੇ ਵਜੇ ਤੱਕ ਪੂਰਾ ਦਿਨ ਰਹਿ ਲੇ। ਜੇ ਰਾਤ ਰਹਿਣੀ ਹੈ ਤਾਂ ਰਾਤ ਨੂੰ ਨੌ ਤੋਂ ਲੈ ਕੇ ਤੜਕੇ ਪੰਜ ਚਾਰ ਵਜੇ ਤੱਕ ਰਹਿ ਲੇ, ਤੇ ਮੈਂ ਭਾਈ ਦੇ ਦੂੰਗਾ ਪੰਜ ਹਜ਼ਾਰ।
ਬਾਬਾ ਤੈਨੂੰ ਨੌ ਵਜੇ ਫਿਰ ਜਾਗਦੇ ਹੁੰਦੇ ਪਿੰਡ ਦੇ ਤੇ ਤੜਕੇ ਤੈਨੂੰ ਸੰਦੇਹਾ ਨਿਕਲਣਾ ਪਊਗਾ ਵੀ ਪਿੰਡ ਨੂੰ ਪਤਾ ਨਾ ਲੱਗੇ।
ਨਹੀਂ ਭਾਈ, ਮੈਂ ਕੋਈ ਗੱਡੀ ਗੱਡੀ ਵਾਲਾ ਮੁੰਡਾ ਸੱਦ ਲੂੰਗਾ, ਮੈਂ ਕੋਈ ਗੱਡੀ ਗੁੱਡੀ ਵਾਲਾ ਮੁੰਡਾ ਸੱਦ ਲੂੰਗਾ ਕਿਸੇ ਨੂੰ ਕੋਈ, ਇੱਥੋਂ ਨਹੀਂ ਸੱਦਾ, ਬਾਹਰੋਂ ਸੱਦ ਲੂੰਗਾ ਕੋਈ ਮੈਂ।
ਫਿਰ ਬਾਬਾ ਉਹ ਤਾਂ ਇੱਕ ਰਾਤ ਦਾ ਚਾਰ ਸਾਢੇ ਚਾਰ ਪੰਜ ਹਜ਼ਾਰ ਰੁਪਇਆ ਲਊਗੀ।
ਹਾਂ, ਮੈਂ ਪੰਜ ਹਜ਼ਾਰ ਦੇ ਦੂੰਗਾ ਤੇ ਚੂਪੇ ਚਾਪੇ ਤਾਂ ਲਾ ਲੂਗੀ ਨਾ।
ਬਾਬਾ ਹੁਣ ਉਹ ਤਾਂ ਤੂੰ ਪਿਆਰ ਨਾਲ ਉਹ ਕਹੇਗਾ ਮਨਾ ਲੇਗਾ ਤਾਂ ਸਭ ਕੁਛ ਕਰੂਗੀ।
ਹੂੰ। ਚੱਲ ਭਾਈ ਫਿਰ ਮੈਂ ਨਾ ਆ ਕੇ ਤੇ ਮੈਂ ਦਿੰਦਾ ਪੈਸੇ ਲਿਆ ਕੇ ਤੈਨੂੰ ਫਿਰ।
ਉਹ ਤਾਂ ਹੁਣ ਤੇਰੇ ਤੇ ਹੈ ਵੀ ਤੇਰੇ 'ਚ ਕਿੰਨੀ ਕੁ ਤਾਕਤ ਹੈ, ਵੀ ਕੀ ਕੁਛ ਕਰਵਾ ਲਏਗਾ, ਕਿੰਨਾ ਕੁ ਜ਼ੋਰ ਹੈ, ਕਿੰਨਾ ਕੁ।
ਹੂੰ। ਚਲੋ ਭਾਈ ਮੈਂ ਆਉਣਾ ਤੇ ਮੇਰਾ ਪੰਜ ਹਜ਼ਾਰ ਤੈਨੂੰ ਮੈਂ ਫੜਾ ਦਿੰਦਾ।
ਹਾਂ ਇੰਨਾ ਬਾਬਾ ਖੁਸ਼ ਜ਼ਰੂਰ ਕਰ ਦੂਗੀ।
ਹਾਂ ਹਾਂ ਠੀਕ ਆ ਭਾਈ, ਫਿਰ ਮੈਂ ਲਿਆ ਕੇ ਦੇ ਦਿੰਦਾ ਤੁਹਾਨੂੰ ਪੰਜ ਹਜ਼ਾਰ ਦੇ ਦਿਆਂ ਲਿਆ ਕੇ ਫਿਰ ਨਗਦ।
ਹਾਂ ਲਿਆ ਦਿਓ, ਬਾਕੀ ਉੱਤੇ ਵਧਣਗੇ ਬਾਬਾ, ਫਿਰ ਉਹ ਵੀ ਦੇਣੇ ਪੈਣਗੇ ਵੀ ਕੱਲ੍ਹ ਨੂੰ ਤੁਸੀਂ ਕਹੋ ਤੇ ਆਏ ਫਿਰ ਗਾਂਹ ਨਹੀਂ ਤੂੰ।
ਕੋਈ ਨਹੀਂ ਭਾਈ, ਬਾ ਬਾਹਲਾ ਬਾਹਲਾ ਨਹੀਂ ਭਾਈ, ਹੁਣ ਹਜ਼ਾਰ ਐਵੇਂ ਤਾਂ ਤੁਸੀਂ ਬਾਹਲਾ ਕਰੀ ਜਾਂਦੇ ਹੋ, ਹਜ਼ਾਰ ਕੁ ਰੁਪਈਆ ਹੋਰ ਕਰ ਦੂੰ, ਚਲੋ ਤੁਹਾਨੂੰ ਛੇ ਤੱਕ ਕਰ ਦਿਓ, ਠੀਕ ਹੈ, ਮੇਰਾ ਵਧੀਆ ਜਾਣੀ ਗਾਰਡ ਲਵਾ ਦਿਓ।
ਕੋਈ ਨਹੀਂ ਬਾਬਾ, ਆ ਜਾਇਓ ਫਿਰ।
ਹਾਂ ਠੀਕ ਹੈ, ਠੀਕ ਆ ਭਾਈ, ਮੈਂ ਲਿਆ ਕੇ ਤੈਨੂੰ ਪੈਸੇ ਫੜਾ ਮੈਂ ਚੋਰੀਆਂ ਜੇ ਮਗਰਲੀ ਗਲੀ ਮੋਰੀ ਵੇਦੀ ਆਊਂਗਾ ਤੇ ਤੂੰ ਪੰਜ ਹਜ਼ਾਰ ਰੁਪਈਆ ਮੈਥੋਂ ਕਰਾਂ ਫੜ ਲਈ, ਠੀਕ ਹੈ।
ਹਮ। ਹਾਂ ਹਾਂ ਬਾਬਾ, ਮੈਨੂੰ ਬਸ ਮਾੜੀ ਜਿਹੀ ਘੰਟੀ ਕਰ ਲਈ, ਮੈਂ ਉੱਥੇ ਖੜੀ ਹੋਊਂਗੀ, ਫੜਾ ਦਿਓ ਤੁਸੀਂ।
ਹਾਂ ਠੀਕ ਹੈ, ਠੀਕ ਹੈ ਭਾਈ, ਚੰਗਾ।
ਹਨੇਰੇ ਜਿਹੇ ਆਈ, ਹਨੇਰੇ ਜਿਹੇ ਆਈ ਬਾਬਾ।
ਨਹੀਂ ਹਾਂ ਠੀਕ ਹੈ, ਜਿਉਂਦੀ ਰਹਿ ਭਾਈ, ਠੀਕ ਹੈ।
ਠੀਕ ਹੈ।
ਠੀਕ।
ਦੇਖੋ ਕਿੰਨਾ ਗੰਦ ਪਾਇਆ ਹੋਇਆ ਲੋਕਾਂ ਨੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਨਾਂ ਲੋਕਾਂ ਨੇ ਸ਼ਰਮ ਲਾਹ ਰੱਖੀ ਆ।